ਹਰਕ੍ਰਿਸ਼ਨ ਪਬਲਿਕ ਸਕੂਲ ਦੀ ਗਰਾਊਂਡ ਦੇ ਵਿੱਚ ਮੌਜੂਦ ਮੇਰੇ ਬਹੁਤ ਹੀ ਪਿਆਰੇ ਛੋਟੇ-ਛੋਟੇ ਬੱਚੇ, ਬੱਚੀਆਂ, ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਆਉਣ ਵਾਲਾ ਭਵਿੱਖ, ਸਟੇਜ ਤੇ ਮੌਜੂਦ ਮੇਰੇ ਭਰਾ ਜੀ ਲਾਲਪੁਰਾ ਸਾਹਿਬ, ਐਮਐਲਏ ਤਰਨਤਾਰਨ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ, ਚੇਅਰਮੈਨ ਗੁਰਦੇਵ ਸਿੰਘ ਜੀ ਲਾਖਣਾ ਸਾਹਿਬ, ਚੇਅਰਮੈਨ ਰਣਜੀਤ ਸਿੰਘ ਜੀ ਚੀਮਾ, ਚੇਅਰਮੈਨ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਹਿਬ, ਚੇਅਰਮੈਨ ਰਜਿੰਦਰ ਸਿੰਘ ਜੀ ਉਸਮਾ ਸਾਹਿਬ ਤੇ ਹੋਰ ਵੀ ਦਰਜਾ ਬਦਰਜਾ ਆਗੂ ਸਾਹਿਬਾਨ, ਸਾਡੇ ਤਰਨਤਾਰਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੁਲ ਕੁਮਾਰ ਜੀ, ਪੁਲਿਸ ਪ੍ਰਸ਼ਾਸਨ ਦੇ ਅਫਸਰ, ਸਿਵਲ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਪ੍ਰਤੀ ਚਿੰਤਤ ਹੁੰਦਿਆਂ ਜਿਹੜਾ ਸਾਡੇ ਪੰਜਾਬ ਦੇ ਵਿੱਚ ਪੁਰਾਣੀਆਂ ਰਵਾਇਤੀ ਪਾਰਟੀਆਂ ਰਹੀਆਂ, ਉਹਨਾਂ ਤੇ ਉਹਨਾਂ ਦੇ ਜਿਹੜੇ ਪਿੰਡਾਂ ਦੇ ਮੋਹਤਬਰ, ਉਹਨਾਂ ਵੱਲੋਂ ਜਿਹੜੇ ਸਮਗਲਰ ਸਨ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ, ਜਿਹੜਾ ਉਹਨੂੰ ਇਹਨਾਂ ਦੇ ਮੋਹਤਬਰਾਂ ਨੇ ਪਾਣੀ ਪਾ ਪਾ ਕੇ ਸਿੰਜਿਆ ਤੇ ਉਹ ਬੂਟਾ ਸਮੇਂ-ਸਮੇਂ ਤੇ ਵੱਡਾ ਹੁੰਦਾ ਗਿਆ। ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ, ਉਹਦੇ ਵਿੱਚ ਸਾਰੇ ਸਿਵਲ ਦੇ ਅਫਸਰ, ਪੰਜਾਬ ਪੁਲਿਸ ਦੇ ਅਫਸਰ, ਸਕੂਲਾਂ ਦੇ ਬੱਚੇ, ਸਾਰਿਆਂ ਨੇ ਤਹੱਈਆ ਕਰ ਲਿਆ ਕਿ ਇਹ ਜਿਹੜਾ ਜ਼ਹਿਰ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਦੇ ਰੂਪ ਦੇ ਵਿੱਚ ਪੁਰਾਣੀਆਂ ਪਾਰਟੀਆਂ ਨੇ ਦਿੱਤਾ, ਉਹਨੂੰ ਖਤਮ ਕਰਕੇ ਅਸੀਂ ਦਮ ਲਵਾਂਗੇ। ਤੇ ਉਹਦੇ ਤਹਿਤ ਅੱਜ ਆਪਾਂ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਹੁੰਦੇ ਹੋਏ, ਬੋਹੜੀ ਚੌਂਕ ਤੋਂ ਹੁੰਦਿਆਂ ਆ ਗੁਰੂ ਅਰਜਨ ਦੇਵ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋਣ ਜਾਣਾ। ਤੇ ਮੇਰੇ ਪਿਆਰੇ ਬੱਚਿਓ, ਪੁਰਾਣੀਆਂ ਸਰਕਾਰਾਂ ਦੇ ਵਿੱਚ ਲੀਡਰਾਂ ਵੱਲੋਂ, ਮੋਹਤਬਰਾਂ ਵੱਲੋਂ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ ਤੇ ਸਾਡੀ ਸਰਕਾਰ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੇ ਪਹਿਲਾਂ ਤੋਂ ਹੀ 3 ਸਾਲ ਹੋ ਗਏ ਸਰਕਾਰ ਬਣੀ ਨੂੰ, 3 ਸਾਲ ਤੋਂ ਵੱਧ ਸਮਾਂ ਬੀਤ ਗਿਆ। ਡੀਸੀ ਸਾਹਿਬ ਬੈਠੇ ਆ, ਐਸਐਸਪੀ ਸਾਹਿਬ ਨੂੰ ਵੀ ਅਸੀਂ ਖੁਦ ਕਹਿੰਦੇ ਰਹਿੰਦੇ ਆ ਵੀ ਜੇ ਕੋਈ ਸਾਡਾ ਮੋਹਤਬਰ ਇਹੋ ਜਿਹੇ ਮਾੜੇ ਅਨਸਰ ਮਗਰ, ਸਮਗਲਰ ਜਾਂ ਕੋਈ ਗੈਂਗਸਟਰ ਆ, ਸਮਾਜ ਵਿਰੋਧੀ ਅਨਸਰ ਆ, ਉਹਦੇ ਪਿੱਛੇ ਕੋਈ ਫੋਨ ਕਰਦਾ ਹੈ ਜਾਂ ਉਹਦੇ ਪਿੱਛੇ ਥਾਣੇ ਜਾਂ ਐਸਐਸਪੀ ਦਫ਼ਤਰ ਆ ਕੇ ਕਿਸੇ ਦੀ ਸਿਫਾਰਿਸ਼ ਕਰਦਾ, ਤੇ ਬੇਸ਼ੱਕ ਸਾਡੇ ਆਗੂ ਤੇ ਵੀ ਪਰਚਾ ਕਰਕੇ ਉਹਨੂੰ ਅੰਦਰ ਕਰ ਦਿਓ। ਸਾਡੀ ਸਰਕਾਰ ਬਣੀ ਤੋਂ ਨਾ ਕਿਸੇ ਸਾਡੇ ਮੋਹਤਬਰ, ਨਾ ਕਿਸੇ ਸਰਪੰਚ ਤੇ ਨਾ ਚੇਅਰਮੈਨ ਕਿਸੇ ਕੀਤੀ ਤੇ ਨਾ ਅਸੀਂ ਕਰਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣੇ।
ਆ। ਪੁਰਾਣੀਆਂ ਸਰਕਾਰਾਂ ਦੇ ਏਜੰਡੇ ਹੁੰਦੇ ਸੀ ਕਿ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹਨਾਂ ਬੱਚਿਆਂ ਨੂੰ ਸਿਰਫ ਇੱਕ ਜਾਂ ਦੋ ਜਾਂ ਹੱਦ ਤਿੰਨ ਟੀਚਰ ਦੇ ਕੇ ਸਿਰਫ ਖਾਨਾ ਪੂਰਤੀ ਕੀਤੀ ਜਾਵੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪ੍ਰਾਈਵੇਟ ਸਕੂਲ ਬਣਾਤੇ, ਸਿੱਖਿਆ ਦਾ ਸਿਸਟਮ ਠੀਕ ਕਰਤਾ, ਸਕੂਲਾਂ ਦੇ ਵਿੱਚ ਬੀਐਡ, ਪੀਐਚਡੀ ਤੱਕ ਕੀਤੇ ਟੀਚਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੇ ਵਿੱਚ ਦਿੱਤੇ। ਤੇ ਕੀ ਹੁੰਦਾ ਆ? ਸਿੱਖਿਆ, ਸਿਹਤ ਤੇ ਰੁਜ਼ਗਾਰ, ਇਹ ਤਿੰਨ ਚੀਜ਼ਾਂ ਜਿਹੜੇ ਸੂਬੇ ਦੇ ਵਿੱਚ ਮਿਲ ਜਾਣ, ਜਿਹੜੀ ਸਟੇਟ 'ਚ ਮਿਲ ਜਾਣ, ਕਰ ਜਾਂਦੇ ਆ। ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਵਧੀਆ ਪੜ੍ਹਾਈ ਮਿਲ ਜੇ ਤੇ ਉਹਦੇ ਬਾਅਦ ਬੱਚੇ ਪਲੱਸ 2 ਤੋਂ ਬਾਅਦ ਕੋਈ ਵਧੀਆ ਕੋਰਸ ਕਰਕੇ, ਵਧੀਆ ਡਿਗਰੀ ਕਰਕੇ ਤੇ ਸਰਕਾਰ ਉਹਨਾਂ ਬੱਚਿਆਂ ਨੂੰ ਮੁੜ ਕੇ ਨੌਕਰੀਆਂ ਦੇ ਦੇ। ਜਦੋਂ ਨੌਕਰੀਆਂ ਮਿਲ ਜਾਣ ਤੇ ਬੱਚੇ ਆਪੇ ਸਿੱਧੇ ਰਸਤੇ ਤੇ ਪੈ ਜਾਂਦੇ ਆ। ਤੇ ਮੈਂ ਆਪਦੇ ਛੋਟੇ ਛੋਟੇ ਬੱਚੇ ਬੱਚੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਸਵੇਰੇ ਤੇ ਸ਼ਾਮ ਦੇ ਟਾਈਮ, ਦੋਵੇਂ ਟਾਈਮ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰੋ। ਨਰੋਏ ਸਰੀਰ ਦੇ ਵਿੱਚ ਨਰੋਆ ਮਨ ਵਾਸ ਕਰਦਾ। ਜਦੋਂ ਕੋਈ ਬੱਚਾ ਸਵੇਰੇ ਤੇ ਸ਼ਾਮ ਦੇ ਟਾਈਮ ਗਰਾਊਂਡ 'ਚ ਪ੍ਰੈਕਟਿਸ ਕਰਦਾ, ਉਹ ਵੱਡਾ ਪਲੇਅਰ ਤੇ ਚੰਗਾ ਇਨਸਾਨ ਵੀ ਬਣਦਾ। ਜਿਹੜਾ ਬੱਚਾ ਗਰਾਊਂਡ 'ਚ ਜਾਊਗਾ, ਉਹ ਪੜ੍ਹਾਈ ਲਿਖਾਈ ਦੇ ਵਿੱਚ ਵੀ ਤੇਜ਼ ਹੋਊਗਾ। ਤਾਂ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਅੱਜ ਇਹੋ ਤਹੱਈਆ ਕਰਨਾ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮਾਨ ਸਰਕਾਰ ਨੇ ਮੁਹਿੰਮ ਚਲਾਈ ਆ, ਤੇ ਆਪਾਂ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੇ ਸਾਥ ਦੇਣਾ। ਤੇ ਮੈਂ ਹੁਣ ਸਾਰੇ ਬੱਚਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਮਾਨ ਸਰਕਾਰ ਦੇ ਜੋ ਇਹ ਮੁਹਿੰਮ ਚਲਾਈ ਗਈ ਆ, ਉਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਹੋ ਕੇ ਸਾਥ ਦੇਣਾ। ਤੇ ਜੇ ਕਿਸੇ ਦੀ ਕਲਾਸ ਦੇ ਵਿੱਚ, ਕੋਈ ਸਕੂਲ ਦੇ ਵਿੱਚ ਕੋਈ ਬੱਚਾ ਗਲਤ ਸੰਗਤ ਦੇ ਵਿੱਚ ਪਿਆ, ਕੋਈ ਬੱਚਾ ਨਸ਼ਾ ਕਰਦਾ, ਤੇ ਉਸ ਬੱਚੇ ਦੀ ਜਾਣਕਾਰੀ ਆਪਦੇ ਸਕੂਲ ਦੇ ਟੀਚਰ, ਆਪਦੇ ਮੰਮੀ ਡੈਡੀ ਨੂੰ, ਆਪਦੇ ਸਕੂਲ ਦੇ ਪ੍ਰਿੰਸੀਪਲ ਨੂੰ ਦੇਣੀ ਆ, ਤਾਂ ਜੋ ਉਹ ਬੱਚੇ ਨੂੰ ਸਕੂਲ ਟੀਚਰ ਤੇ ਉਹਦੇ ਮਾਪਿਆਂ ਨੂੰ ਸੱਦ ਕੇ ਸਕੂਲ ਦੇ ਟੀਚਰ ਵਾਰਨਿੰਗ ਕਰਨ। ਜੇ ਉਹ ਬੱਚਾ ਨਹੀਂ ਹਟਦਾ ਤੇ ਉਸ ਬੱਚੇ ਨੂੰ ਸਕੂਲ ਦੇ ਵਿੱਚੋਂ ਉਹਦਾ ਨਾਂ ਕੱਟ ਕੇ ਉਹਨੂੰ ਘਰ ਨੂੰ ਭੇਜਿਆ ਜਾਵੇ ਤੇ ਸਾਡਾ ਸਕੂਲ ਜਿਹੜਾ, ਸਾਡਾ ਸਮਾਜ ਜਿਹੜਾ, ਉਹ ਨਸ਼ੇ ਤੋਂ ਰਹਿਤ ਬਣੇ। ਤਾਂ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਜੋ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ, ਆਪਾਂ ਉਹਦੇ ਤਹਿਤ ਜਿਹੜੀ ਆਪਾਂ ਇੱਥੇ ਤਹੱਈਆ ਕਰਨਾ ਆ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਇਸ ਯੁੱਧ ਨੂੰ ਆਪਾਂ ਜਿੱਤਣਾ ਆ ਤੇ ਨਸ਼ਿਆਂ ਨੂੰ ਖਤਮ ਕਰਨਾ ਆ। ਮੈਂ ਲਾਲਜੀਤ ਸਿੰਘ ਭੁੱਲਰ, ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤ ਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬੁਰਾਈ ਖਿਲਾਫ
ਹੱਥ ਸਿੱਧੇ ਕਰ ਲਓ।
ਪੁੱਤ, ਸਾਰੇ ਬੱਚਿਆਂ ਨੇ ਪਿੱਛੇ ਪਿੱਛੇ ਬੋਲਣਾ ਹੈ। ਮੈਂ ਦੁਬਾਰਾ ਬੋਲਦਾ, ਤੁਸੀਂ ਆਪਣਾ ਨਾਂ ਲੈ ਕੇ ਬੋਲਣਾ ਤੇ ਜਿਵੇਂ ਇੱਕ ਲਾਈਨ ਮੈਂ ਬੋਲੂੰ ਤੇ ਉਹਦੇ ਪਿੱਛੇ ਪਿੱਛੇ ਸਾਰੇ ਬੱਚਿਆਂ ਨੇ ਬੋਲਣਾ। ਹਾਂ, ਮੈਂ ਲਾਲਜੀਤ ਸਿੰਘ ਭੁੱਲਰ, ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤ ਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬੁਰਾਈ ਖਿਲਾਫ ਲੜਨ ਦੀ ਸਹੁੰ ਚੁੱਕਦਾ ਹਾਂ। ਇਸ ਲਈ ਮੈਂ ਪੁਲਿਸ ਅਤੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਲਈ ਹਰ ਸੰਭਵ ਯਤਨ ਕਰਾਂਗਾ। ਮੈਂ ਨਸ਼ਾ ਤਸਕਰਾਂ ਦਾ ਪੂਰੀ ਤਰ੍ਹਾਂ ਵਿਰੋਧ ਅਤੇ ਇਸ ਬਾਰੇ ਪ੍ਰਾਪਤ ਜਾਣਕਾਰੀ ਤੁਰੰਤ ਪੁਲਿਸ ਨਾਲ ਸਾਂਝੀ ਕਰਨ ਦੇ ਨਾਲ-ਨਾਲ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲਿਆਂ ਨੂੰ ਉਹਨਾਂ ਦਾ ਸਾਥ ਦੇਣ ਤੋਂ ਰੋਕਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗਾ। ਮੇਰੇ ਆਸ-ਪਾਸ ਦੇ ਨਸ਼ਾ ਪੀੜਤਾਂ ਦੀ ਇਸ ਬੁਰਾਈ ਤੋਂ ਆਜ਼ਾਦ ਹੋਣ ਲਈ ਵੀ ਮੈਂ ਹਰ ਸੰਭਵ ਮਦਦ ਕਰਾਂਗਾ ਅਤੇ ਉਹਨਾਂ ਨੂੰ ਇਸ ਦੇ ਇਲਾਜ ਸੰਬੰਧੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਜਾਣਕਾਰੀ ਦਿਆਂਗਾ, ਕਿਉਂਕਿ ਉਹ ਵੀ ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਦੁਬਾਰਾ ਹਾਸਲ ਕਰਨ ਦੇ ਹੱਕਦਾਰ ਹਨ। ਮੈਂ ਹੋਰਨਾਂ ਨਾਗਰਿਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਅਤੇ ਨਸ਼ਾ ਮੁਕਤ
ਨਸ਼ਿਆਂ ਦੇ ਬੁਰੇ ਪ੍ਰਭਾਵ
ਜੀਵਨ ਦੇ ਮਹੱਤਵ ਬਾਰੇ ਜਾਗਰੂਕ ਕਰਨ ਲਈ ਯਤਨਸ਼ੀਲ ਰਹਾਂਗਾ ਅਤੇ ਉਹਨਾਂ ਨੂੰ ਸੱਦਾ ਦਿਆਂਗਾ ਕਿ ਪੰਜਾਬ ਦੀ ਨਸ਼ਾ ਮੁਕਤੀ ਲਈ ਏਕਤਾ ਸਭ ਤੋਂ ਵੱਡੀ ਤਾਕਤ ਹੈ। ਮੈਂ ਵਚਨ ਦਿੰਦਾ ਹਾਂ ਕਿ ਮੈਂ ਨਸ਼ਾ ਮੁਕਤ ਪੰਜਾਬ ਸਿਰਜਣ ਵਿੱਚ ਭਾਈਵਾਲ ਬਣਾਂਗਾ ਅਤੇ ਇਸ ਦੇ ਖੁਸ਼ਹਾਲ ਅਤੇ ਸੁਰੱਖਿਅਤ ਭਵਿੱਖ ਦੇ ਨਿਰਮਾਣ ਵਿੱਚ ਯੋਗਦਾਨ ਪਾਵਾਂਗਾ। ਜੈ ਹਿੰਦ, ਜੈ ਭਾਰਤ, ਜੈ ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਪਿਆਰੇ ਬੱਚਿਓ, ਆਪਾਂ ਇੱਥੋਂ ਡੀਸੀ ਸਾਹਿਬ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਸਾਰੇ ਹੀ ਸਾਡੇ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ ਤੇ ਬੱਚੇ, ਆਪਾਂ ਇੱਥੋਂ ਚੱਲ ਕੇ ਵਾਇਆ ਬੋਹੜੀ ਚੌਂਕ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਜਾਣਾ ਤੇ ਆਪਾਂ ਬੜੇ ਪਿਆਰ ਨਾਲ, ਸਲੂਕ ਨਾਲ ਤੇ ਪੂਰੇ ਇੱਕ ਦੂਜੇ ਦੇ ਨਾਲ ਸਦਭਾਵਨਾ ਦੇ ਨਾਲ ਚੱਲਣਾ। ਕਿਸੇ ਨੂੰ ਆਪਾਂ ਧੱਕਾ ਨਹੀਂ ਮਾਰਨਾ, ਕਾਹਲੇ ਨਹੀਂ ਪੈਣਾ, ਪਿਆਰ ਨਾਲ ਚੱਲਣਾ। ਅਸੀਂ ਸਾਰੇ ਵੀ ਤੁਹਾਡੇ ਨਾਲ ਪੈਦਲ ਚੱਲ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਥਾਨ ਤੇ ਆਪਾਂ ਜਾ ਕੇ ਨਤਮਸਤਕ ਹੋਵਾਂਗੇ, ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਤੇ ਸਰਬੱਤ ਦੇ ਚੜ੍ਹਦੇ ਕਲਾ ਦੀ ਅਰਦਾਸ ਤੇ ਸਰਬੱਤ ਦੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੀ ਮਨੋਕਾਮਨਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।